sukhbirbadal ਆਪਣੀ ਰਾਜਨੀਤੀ ਦੇ ਰਾਹ ਵਿੱਚ ਆਉਂਦੀਆਂ ਰੁਕਾਵਟਾਂ ਨੂੰ ਦੂਰ ਕਰ ਰਿਹਾ ਔਰ ਉਹ ਵੱਡੇ ਤੋਂ ਵੱਡੇ ਰੁਕਾਵਟ ਜਿਵੇਂ ਸ੍ਰੀ akaltakhatsahib ਨਾਲ ਵੀ ਟੱਕਰ ਲੈਣ ਤੋਂ ਪਿੱਛੇ ਨਹੀਂ ਹਟਦਾ।
ਲੱਗਦਾ ਨਹੀਂ ਕਿ ਜਥੇਦਾਰ ਸਾਹਿਬ ਕਿਤੇ ਨਾ ਕਿਤੇ ਬੈਕਫੁੱਟ ਤੇ ਰਹੇ ਨੇ ਇਸ ਮਸਲੇ 'ਚ?
ਹਕੀਕਤ ਇਹੀ ਹੈ ਕਿ ਜਥੇਦਾਰ ਨੇ ਹੀ ਇਹਨਾਂ ਨੂੰ ਢਿੱਲ ਦਿੱਤੀ ਰੱਖੀ। ਧਾਮੀ ਸਾਹਿਬ ਨੇ ਜਿਹੜੇ ਉਹਨਾਂ ਦਾ ਜਿਹੜਾ ਰੋਲ ਆ ਉਹ ਵੀ ਮਤਲਬ ਸਾਰਾ ਜ਼ੋਰ ਹੀ ਉਹਨਾਂ ਦਾ ਇਹਨਾਂ ਦੇ ਵਿੱਚ ਪੈਚਅਪ ਕਰਾਉਣ ਤੇ ਲੱਗਾ ਰਿਹਾ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਸੁਖਬੀਰ ਨੂੰ ਵੀ ਮੈਂ ਬਚਾ ਲਾਂ, ਤਖਤਾਂ ਦੇ ਜਥੇਦਾਰਾਂ ਦਾ ਹੁਕਮ ਵੀ ਮੰਨ ਲਾਂ। ਇਹ ਦੋ ਚੀਜ਼ਾਂ ਇਕੱਠੀਆਂ ਨਹੀਂ ਚੱਲਦੀਆਂ। ਇਹ ਜਿਹੜੀਆਂ ਬੌਣੀਆਂ ਸ਼ਖਸੀਅਤਾਂ ਨਾ, ਮੈਂ ਕਹਿੰਦਾ ਵੀ ਜਿਹੜੀਆਂ ਇਹਨਾਂ ਰੁਤਬਿਆਂ ਦੇ ਹਾਣ ਦੀਆਂ ਸ਼ਖਸੀਅਤਾਂ ਨਹੀਂ ਸੀਗੀਆਂ, ਤਾਂ ਅਸੀਂ ਅੱਜ ਇਹਨਾਂ ਹਾਲਾਤਾਂ ਨੂੰ ਪਹੁੰਚੇ। ਜਥੇਦਾਰ ਲਾ ਤਾਂ ਸਕਦੀ ਆ ਮਤਲਬ ਸ਼੍ਰੋਮਣੀ ਕਮੇਟੀ ਜਿਹੜੀ ਆ, ਪਰ ਉਹਨੂੰ ਪੰਥ ਪ੍ਰਵਾਨਿਤ ਕਰਾਉਣ ਵਾਸਤੇ ਇੱਕ ਪ੍ਰੋਸੈਸ ਹੈ ਵੀ ਸਾਰੀਆਂ ਸੰਪਰਦਾਵਾਂ ਨੂੰ ਫਿਰ ਸੱਦਾ ਦੇ ਕੇ ਉਹਨਾਂ ਨੂੰ ਦਸਤਾਰਬੰਦੀ ਕਰਾਉਂਦੇ। ਤੇ ਮੈਨੂੰ ਲੱਗਦਾ ਹੈ ਕਿ ਐਤਕੀ ਵਾਰੀ ਜਿਹੜੇ ਜਥੇਦਾਰ ਬਣੇ ਨੇ ਇਹਨਾਂ ਦੀ ਦਸਤਾਰਬੰਦੀ ਹੋਣੀ। ਉਹ ਗੋਲੇ ਤਾਂ ਹੋ ਸਕਦੇ ਨੇ ਬੀਜੇਪੀ ਨਾਲ ਜੁੜੀਆਂ ਹੋਈਆਂ ਕੋਈ ਸੰਪਰਦਾਵਾਂ ਸੰਸਥਾਵਾਂ ਸਾਧ ਲਾਣੇ ਦੇ ਵਿੱਚੋਂ ਕੋਈ ਲੈ ਆਉਣਗੇ ਚਾਰ, ਤੇ ਪਰ ਆਮ ਜਿਹੜੀਆਂ ਪੰਥ ਪ੍ਰਵਾਨਿਤ ਜਥੇਬੰਦੀਆਂ ਉਹਨਾਂ ਵੱਲੋਂ ਦਸਤਾਰਾਂ ਇਹਨਾਂ ਜਥੇਦਾਰਾਂ ਨੂੰ ਨਹੀਂ ਮਿਲਣੀਆਂ। ਜਿਹੜਾ ਇੱਕ ਡੀਪ ਸਟੇਟ ਹੈ ਨਾ ਦਿੱਲੀ ਦਾ, ਉਹਦਾ ਕਦੇ ਵੀ ਨਾ ਨਜ਼ਰ ਬਦਲਦੀ ਹੈ, ਨਾ ਨਜ਼ਰੀਆ ਬਦਲਦਾ। ਸਿੱਖਾਂ ਪ੍ਰਤੀ ਉਹਨਾਂ ਦਾ ਇੱਕੋ ਜਿਹਾ ਨਜ਼ਰੀਆ ਹੈ। ਸਿੱਖ ਉਹਨਾਂ ਦੇ ਜੇ ਸਭ ਤੋਂ ਵੱਧ ਦੁਸ਼ਮਣ ਹੈ ਇਸ ਵੇਲੇ ਹਿੰਦੁਸਤਾਨ ਦੇ, ਤੇ ਉਹ ਸਿੱਖ ਨੇ। ਜਿਹੜਾ ਡੇਰਿਆਂ ਤੇ ਜਾਣਾ ਨਾ, ਇਹਦੇ ਪਿੱਛੇ ਨਿਰੀਆਂ ਵੋਟਾਂ ਨਹੀਂ ਹੈਗੀਆਂ, ਇਹਦੇ ਪਿੱਛੇ ਇਸ ਗੁਰੂ ਨਾਨਕ ਦੇ ਫਲਸਫੇ ਨੂੰ ਚੁਣੌਤੀਆਂ ਦੇਣ ਵਾਲੇ ਜਿਹੜੇ ਡੇਰੇ ਉਹਨਾਂ ਦੀ ਪਿੱਠ ਥਾਪੜਨੀ ਵੀ ਹੈਗੀ। ਸਾਡਾ ਨੁਕਸਾਨ ਇਸ ਕਰਕੇ ਹੋ ਗਿਆ ਕਿ ਅਸੀਂ ਫੇਸਬੁੱਕ ਤੇ ਪੋਸਟਾਂ ਪਾ ਕੇ ਤੇ ਆਪਣੇ ਆਪ ਨੂੰ ਸਮਝ ਲਿਆ ਵੀ ਸਾਡਾ ਕੰਮ ਹੋ ਗਿਆ। ਇਸ ਤਰ੍ਹਾਂ ਫੇਸਬੁੱਕ ਤੇ ਪੋਸਟਾਂ ਪਾ ਕੇ ਕੰਮ ਨਹੀਂ ਹੁੰਦੇ ਹੁੰਦੇ।
ਸਿੱਖਾਂ ਦੇ ਇਤਿਹਾਸ ਦੇ ਵਿੱਚ ਤਖਤਾਂ ਦੇ ਜਥੇਦਾਰ ਦੀ ਵੱਡੀ ਮਹਾਨਤਾ ਰਹੀ ਆ ਔਰ ਸਿਧਾਂਤਕ ਤੌਰ ਤੇ ਜਥੇਦਾਰ ਸਾਹਿਬਾਨ ਦੇ ਉੱਪਰੋਂ ਇਹ ਆਸ ਕਿਤੇ ਨਾ ਕਿਤੇ ਕੀਤੀ ਜਾਂਦੀ ਹੈ ਕਿ ਉਹ ਸਿਧਾਂਤਕ ਅਗਵਾਈ ਕਰਦੇ ਨੇ ਤੇ ਜਿਹੜਾ ਵੀ ਸਿਧਾਂਤਕ ਕੁਤਾਹੀ ਕਰਦਾ ਉਹਨੂੰ ਕਟਹਿਰੇ ਵਿੱਚ ਖੜਾ ਕਰਕੇ ਬਣਦੀ ਹੋਈ ਧਾਰਮਿਕ ਤੇ ਰਾਜਸੀ ਸਮਾਜਿਕ ਸਜ਼ਾ ਦਿੱਤੀ ਜਾ ਸਕਦੀ ਹੈ। 2 ਦਸੰਬਰ ਦੇ ਫੈਸਲੇ ਤੋਂ ਬਾਅਦ ਵੱਡੀਆਂ ਕਨਸੂਆਂ ਤੇ ਇਸੇ ਦੇ ਦਰਮਿਆਨ ਤਕਰੀਬਨ ਇੱਕ ਜਥੇਦਾਰ ਨੂੰ ਲਾਂਭੇ ਕਰਨ ਤੋਂ ਬਾਅਦ ਦੂਜੇ ਤਖਤ ਸਾਹਿਬਾਨ ਦੇ ਜਥੇਦਾਰ ਨੂੰ ਵੀ ਲਾਂਭੇ ਕੀਤਾ ਗਿਆ, ਜਿਹਦੇ ਵਿੱਚ gianiraghbirsingh ਤਖਤ ਸ੍ਰੀ akaltakhatsahib ਸ੍ਰੀ ਅੰਮ੍ਰਿਤਸਰ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਜਥੇਦਾਰ ਨੂੰ ਵੀ ਉਹਨਾਂ ਦੇ ਅਹੁਦਿਆਂ ਤੋਂ ਲਾਂਭੇ ਕਰ ਦਿੱਤਾ ਗਿਆ। ਇਸੇ ਦੇ ਤਹਿਤ ਗੱਲਬਾਤ ਕਰਾਂਗੇ। ਸਿੱਖ ਵਿਦਵਾਨ hardeepsinghdibdiba ਸਾਡੇ ਨਾਲ ਨੇ, ਉਹਨਾਂ ਦੀ ਨਜ਼ਰ ਤੋਂ ਜਾਣਨ ਦਾ ਯਤਨ ਕਰਾਂਗੇ ਔਰ ਸਿਧਾਂਤਕ ਤੌਰ ਤੇ ਬਹੁਤ ਸਾਰੇ ਸਵਾਲ ਵੀ ਨੇ, ਉਹਨਾਂ ਸਵਾਲਾਂ ਦੇ ਬਾਰੇ ਵੀ ਜਾਣਕਾਰੀ ਲੈਣ ਦਾ ਯਤਨ ਕਰਦੇ ਹਾਂ। ਡਿਬਡਿਬਾ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
dibdiba ਸਾਹਿਬ, ਕਿਵੇਂ ਦੇਖਦੇ ਹੋ ਜੀ ਇਸ ਫੈਸਲੇ ਨੂੰ? ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਜਿਹੜੀ ਸਿਧਾਂਤਕ ਤੌਰ ਤੇ ਤਖ਼ਤ ਸਾਹਿਬਾਨ ਦੇ ਵੱਲੋਂ ਜਿਹੜਾ ਅਹੁਦਿਆਂ ਨੂੰ ਬਹਾਲ ਕਰਦਿਆਂ ਹੋਇਆਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ, ਪਰ ਜਿਹੜਾ ਹਾਲ ਹੀ ਦੇ ਵਿੱਚ ਫੈਸਲਾ ਆਇਆ ਇਸ ਬਾਰੇ ਨਜ਼ਰੀਆ ਕੀ ਹੈ ਜੀ ਤੁਹਾਡਾ?
ਦੇਖੋ, ਜੇ ਤਾਂ ਆਪਾਂ ਇਸ ਨੂੰ ਫੌਰੀ ਤੌਰ ਤੇ ਇਸ ਦਾ ਵਿਸ਼ਲੇਸ਼ਣ ਕਰਨਾ ਹੋਵੇ ਤਾਂ ਇੰਨਾ ਕੁ ਬਣਦਾ ਹੈ ਕਿ ਜਿਵੇਂ sukhbirbadal ਆਪਣੀ ਰਾਜਨੀਤੀ ਬਚਾਉਣ ਵਾਸਤੇ ਜਾਂ ਸੱਤਾ ਵਿੱਚ ਵਾਪਸੀ ਵਾਸਤੇ ਆਪਣੇ ਰਾਹ ਦੇ ਰੋੜੇ ਜਾਂ ਡਿੱਕੇ ਜਿਹੜੇ ਆ ਉਹਨਾਂ ਨੂੰ ਹਟਾ ਰਿਹਾ, ਜੇ ਆਪਾਂ ਇਹਨੂੰ ਐਵੇਂ ਇੰਨਾ ਕੁ ਵੇਖਣਾ ਹੋਵੇ ਤਾਂ। ਪਰ ਹਕੀਕਤ ਜੇ ਆਪਾਂ ਸਮਝਣੀ ਹੋਵੇ ਤਾਂ ਆਪਾਂ ਨੂੰ ਬਹੁਤ ਪਿੱਛੇ ਜਾਣਾ ਪਏਗਾ, ਆਪਾਂ ਨੂੰ ਲਗਭਗ 100 ਸਾਲ ਦਾ ਪਿੱਛੇ ਤਾਂ ਕਮ ਸੇ ਕਮ ਜਾਣਾ ਹੀ ਪਏਗਾ, ਕਿਉਂਕਿ ਹਾਲਾਂਕਿ ਇਹ 500 ਸਾਲ ਦਾ ਪੁਰਾਣਾ ਜਿਹੜਾ ਟਕਰਾਵ ਹੈ ਗੁਰੂ ਨਾਨਕ ਦੇ ਫਲਸਫੇ ਦਾ ਤੇ ਮੰਨੂ ਦੇ ਫਲਸਫੇ ਦਾ ਇਸ ਖਿੱਤੇ ਦੇ ਵਿੱਚ, ਇਹ 5 ਸਦੀਆਂ ਦਾ ਵੈਰ ਆਪਾਂ ਇਹਨੂੰ ਬਿਆਨ ਕਰਦੇ ਹਾਂ ਵੀ ਇਹ ਸਾਡਾ ਮੰਨੂ ਦੇ ਫਲਸਫੇ ਨਾਲ ਗੁਰੂ ਨਾਨਕ ਦੇ ਫਲਸਫੇ ਦਾ 5 ਸਦੀਆਂ ਦਾ ਵੈਰ ਜਿਹੜਾ ਲਗਾਤਾਰ ਟਕਰਾਉਂਦਾ ਆ ਰਿਹਾ। ਕਦੀ ਟਕਰਾਵ ਤਿੱਖੇ ਹੋ ਜਾਂਦੇ ਨੇ, ਕਦੀ ਟਕਰਾਵ ਸਲੋ ਮੋਸ਼ਨ ਚ ਆ ਜਾਂਦੇ ਨੇ, ਤੇ ਇਸ ਵੇਲੇ ਫਿਰ ਟਕਰਾਵ ਜਿਹੜਾ ਇਹ ਤਿੱਖਾ ਬਣਿਆ ਹੋਇਆ ਹੈ, ਜਿਸ ਟਕਰਾਵ ਵਿੱਚੋਂ ਹੀ ਇਹ ਸਾਰੀਆਂ ਘਟਨਾਵਾਂ ਵਾਪਰੀਆਂ ਨੇ। ਜਿਵੇਂ 2 ਤਰੀਕ ਦਾ ਜਿਹੜਾ ਹੁਕਮਨਾਮਾ ਆਉਂਦਾ ਹੈ ਔਰ ਉਸ ਹੁਕਮਨਾਮੇ ਤੋਂ ਫਿਰ ਇਹ ਜਿਸ ਤਰ੍ਹਾਂ ਬਾਗੀ ਹੁੰਦਾ ਹੈ ਬਾਦਲ ਧੜਾ, ਔਰ ਅੱਜ ਇਸ ਪੋਜੀਸ਼ਨ ਵਿੱਚ ਪਹੁੰਚ ਗਏ ਨੇ ਕਿ ਇਹਨਾਂ ਨੇ ਉਹਨਾਂ ਜਥੇਦਾਰਾਂ ਨੂੰ ਹੀ ਲਾਂਭੇ ਕਰ ਦਿੱਤਾ ਜਿਨ੍ਹਾਂ ਨੇ ਹੁਕਮਨਾਮਾ ਸੁਣਾਇਆ ਸੀ। ਆਪਣੇ ਤੌਰ ਤੇ ਉਹ ਕਹਿ ਸਕਦੇ ਕਿ ਆਪਣੇ ਰਾਹ ਦੀਆਂ ਅਸੀਂ ਸਾਰੀਆਂ ਰੁਕਾਵਟਾਂ ਦੂਰ ਕਰ ਲਈਆਂ ਨੇ, ਪਰ ਜਿਵੇਂ ਸ਼ਾਹ ਮੁਹੰਮਦ ਕਹਿੰਦਾ ਨਾ, ਸ਼ਾਹ ਮੁਹੰਮਦ ਦਾ ਗੱਲ ਤਾਂ ਸੋਈ ਹੋਸੀ ਜਿਹੜੀ ਕਰੇਗਾ ਖਾਲਸਾ ਪੰਥ ਮੀਆਂ। ਅਸਲ ਗੱਲ ਹੁਣ ਪੰਥ ਦੇ ਵਿਹੜੇ ਵਿੱਚ ਚਲੀ, ਕਿਉਂਕਿ ਇਹ ਦੋ ਧਿਰਾਂ ਦਾ ਟਕਰਾਵ ਨਹੀਂ ਰਿਹਾ ਹੁਣ, ਇਹ ਪੰਥ ਨਾਲ ਟਕਰਾਵ ਹੈ ਔਰ sikhpanth ਦੇ ਫਲਸਫੇ ਨਾਲ ਟਕਰਾਵ ਹੈ, sikhpanth ਦੀਆਂ ਸ਼੍ਰੋਮਣੀ ਸੰਸਥਾਵਾਂ ਨਾਲ ਟਕਰਾਅ ਹੈ sukhbirbadal।
dibdiba ਸਾਹਿਬ, ਕਾਰਨ ਕੀ ਮੰਨਦੇ ਹੋ ਜਿਹੜਾ ਜਥੇਦਾਰਾਂ ਨੂੰ ਲਾਂਭੇ ਕੀਤਾ ਗਿਆ ਉਹਨਾਂ ਦੇ ਅਹੁਦਿਆਂ ਤੋਂ, ਤਾਂ ਇਹਦਾ ਕਾਰਨ ਕੀ ਹੋ ਸਕਦਾ ਕਿ ਜਿਹੜਾ 2 ਦਸੰਬਰ ਨੂੰ ਉਹਨਾਂ ਨੇ ਡਿਸੀਜਨ ਲਿਆ, ਇਹਨਾਂ ਕਾਰਨਾਂ ਕਰਕੇ ਲਾਂਭੇ ਕਰਨ ਦਾ ਮੁੱਖ ਤੌਰ ਤੇ ਕਾਰਨ ਹੈ?
ਫੌਰੀ ਕਾਰਨ ਤੇ ਇਹੀ ਹੈ ਜੀ, ਮੈਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਫੌਰੀ ਕਾਰਨ ਆਪਾਂ ਇਹੀ ਸਮਝਦੇ ਹਾਂ ਕਿ sukhbirbadal ਆਪਣੀ ਰਾਜਨੀਤੀ ਦੇ ਰਾਹ ਵਿੱਚ ਆਉਂਦੀਆਂ ਰੁਕਾਵਟਾਂ ਨੂੰ ਦੂਰ ਕਰ ਰਿਹਾ, ਔਰ ਉਹ ਵੱਡੇ ਤੋਂ ਵੱਡੇ ਰੁਕਾਵਟ ਜਿਵੇਂ ਸ੍ਰੀ akaltakhatsahib ਨਾਲ ਵੀ ਟੱਕਰ ਲੈਣ ਤੋਂ ਪਿੱਛੇ ਨਹੀਂ ਹਟ ਰਿਹਾ। ਪਰ ਇਹਦੇ ਪਿੱਛੇ ਕਹਾਣੀ ਜਿਹੜੀ ਆ ਸਾਨੂੰ ਉਹ ਸਮਝਣੀ ਪਏਗੀ ਕਿ sukhbirbadal ਆਖਰ ਐਸੇ ਪਾਗਲਪਨ ਵਾਲੇ ਫੈਸਲੇ ਕਿਉਂ ਲੈ ਰਹੇ। ਇਹਦੇ ਪਿੱਛੇ ਕਹਾਣੀ ਹੈ ਜਿਹੜਾ ਫਲਸਫਿਆਂ ਦਾ ਟਕਰਾਅ ਖੜਾ ਹੈ, ਕਿਉਂਕਿ ਤੁਹਾਨੂੰ ਯਾਦ ਹੋਏਗਾ 1999 ਦੇ ਵਿੱਚ ਜਦੋਂ ਖਾਲਸਾ ਪੰਥ ਦੇ 300 ਸਾਲਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਸੀ, ਉਦੋਂ rss ਨੇ ਇੱਕ ਚੁਣੌਤੀ ਦਿੱਤੀ ਸੀ ਅਕਾਲ ਤਖਤ ਦੇ ਉਸ ਵਕਤ ਦੇ ਜਥੇਦਾਰ ਨੂੰ ਵੀ ਤੁਸੀਂ ਅੱਜ ਸਾਨੂੰ ਅੱਗੇ ਨਹੀਂ ਲੱਗਣ ਦਿੰਦੇ, ਨਾ ਸਾਨੂੰ ਬਰਾਬਰ ਬਹਿਣ ਦਿੰਦੇ ਹੋ, ਨਾ ਸਾਨੂੰ ਮੰਨਦੇ ਹੋ, ਸਾਨੂੰ ਕੋਈ ਥਾਂ ਦੇਣ ਲਈ ਰਾਜੀ ਹੋ। ਇੱਕ ਦਿਨ ਅਸੀਂ ਤੁਹਾਡੀਆਂ ਸਾਰੀਆਂ ਸੰਸਥਾਵਾਂ ਤੇ ਅਸੀਂ ਕਾਬਜ਼ ਹੋਵਾਂਗੇ, ਜਥੇਦਾਰ ਵੀ ਅਸੀਂ ਲਾਵਾਂਗੇ, ਹਟਾਵਾਂਗੇ ਵੀ ਅਸੀਂ।
ਤੇ ਅੱਜ ਮੇਰੇ ਖਿਆਲ 25 ਸਾਲ ਬਾਅਦ ਉਹਨਾਂ ਨੇ ਇਹ ਜਿਹੜਾ ਉਹਨਾਂ ਦਾ 1999 ਵਾਲਾ ਚੈਲੰਜ ਸੀ ਜਿਹੜਾ, ਉਹ ਉਹਨਾਂ ਨੇ ਜਿਹੜਾ ਮੁਕੰਮਲ ਕਰ ਲਿਆ। ਉਹਨਾਂ ਦੀ ਨਜ਼ਰ ਵਿੱਚ ਉਹਨਾਂ ਨੇ ਇਹ ਮੁਕੰਮਲ ਕਰ ਲਿਆ। ਪਰ ਕਿਉਂ ਮੁਕੰਮਲ ਕਿਉਂ ਨਹੀਂ ਹੈ? ਕਿਉਂਕਿ ਇਹ ਗੁਰੂ ਨਾਨਕ ਦੇ ਫਲਸਫੇ ਨਾਲ ਸਿੱਧਾ ਸਿੱਧਾ ਟਕਰਾਵ ਹੈ ਜਿਹੜਾ, ਇਹ ਇੰਨਾ ਸੌਖਾ ਨਹੀਂ ਹੈ। ਕਿਉਂਕਿ ਦੇਖੋ ਉਹਨਾਂ ਨੇ 1200 ਸਾਲ ਦੀ ਗੁਲਾਮੀ ਜਿਹੜੀ ਸੀ ਮੁਗਲਾਂ ਦੀ, ਉਸ ਤੋਂ ਬਾਅਦ ਸਿੱਖਾਂ ਨੇ ਮੁਗਲਾਂ ਦੀ ਗੁਲਾਮੀ ਕੱਟ ਦਿੱਤੀ, ਫਿਰ ਅੰਗਰੇਜ਼ਾਂ ਦਾ 200 ਸਾਲ ਦਾ ਰਾਜ ਸੀ, ਉਹਦੇ ਵਿੱਚ ਵੀ ਸਿੱਖਾਂ ਨੇ 85% ਕੁਰਬਾਨੀਆਂ ਦੇ ਕੇ ਇਹਨਾਂ ਦੇ ਰਾਜ ਦੇ ਸਾਰੇ ਰਾਹ ਪੱਧਰੇ ਕਰ, ਔਰ ਇਹਨਾਂ ਦਾ ਜਿਹੜਾ ਰਾਜ ਕਰਨ ਦਾ ਸੁਪਨਾ ਸੀ, ਜਿਹੜਾ ਇਹਨਾਂ ਦਾ ਹਿੰਦੂ ਰਾਸ਼ਟਰ ਬਣਾਉਣ ਦਾ ਸੁਪਨਾ ਸੀ, ਉਹ ਵੀ ਰਾਹ ਸਿੱਖਾਂ ਨੇ ਪੱਧਰਾ ਕਰਤਾ। ਹੁਣ ਜਿਨ੍ਹਾਂ ਨੇ ਉਹਨਾਂ ਦੇ ਰਾਹ ਪੱਧਰੇ ਕਰਤੇ, ਹੁਣ ਉਹੀ ਉਹਨਾਂ ਦੇ ਰਾਹ ਵਿੱਚ ਉਹਨਾਂ ਨੂੰ ਸਭ ਤੋਂ ਵੱਡਾ ਅੜਿੱਕਾ ਦਿਖਦੇ ਨੇ। ਜੇ ਇਹਨੂੰ ਹਿੰਦੂ ਰਾਸ਼ਟਰ ਬਣਾਉਣਾ ਨੇ ਤੇ ਉਹ ਇਹ ਸਾਰੇ ਦੇਸ਼ ਦੇ ਵਿੱਚ ਇੱਕੋ ਹੀ ਗੱਲ ਕਹਿੰਦੇ ਨੇ, ਹਿੰਦੁਸਤਾਨ ਵਿੱਚ ਰਹਿਣ ਵਾਲਾ ਹਰ ਬਸ਼ਰ ਜਿਹੜਾ ਉਹ ਹਿੰਦੂ ਹੈ, ਚਾਹੇ ਉਹ ਕਿਸੇ ਵੀ ਧਰਮ ਨਾਲ ਉਹ ਰਿਲੇਟਡ ਹੈ, ਪਰ ਉਹ ਬੇਸਿਕਲੀ ਹਿੰਦੂ ਹੈ। ਉਹਨਾਂ ਨੇ ਜੈਨ ਆਪਣੇ ਧਰਮ ਮਤ ਆਪਣੇ ਵਿੱਚ ਜਜ਼ਬ ਕਰ ਲਿਆ, ਬੌਧ ਮਤ ਆਪਣੇ ਵਿੱਚ ਜਜ਼ਬ ਕਰ ਲਿਆ। ਹੁਣ ਵਾਰੀ ਸਭ ਤੋਂ ਜਿਹੜਾ ਅੜਿੱਕਾ ਹੈ ਉਹਨਾਂ ਦੇ ਰਾਹ ਵਿੱਚ, ਉਹ ਹੈ ਸਿੱਖ ਧਰਮ ਔਰ ਗੁਰੂ ਨਾਨਕ। ਜਿੰਨਾ ਚਿਰ ਗੁਰੂ ਨਾਨਕ ਦਾ ਫਲਸਫਾ ਇਸ ਵਿਹੜੇ ਚੋਂ ਮਨਫੀ ਨਹੀਂ ਹੁੰਦਾ, ਓਨਾ ਚਿਰ ਮੰਨੂ ਦਾ ਫਲਸਫਾ ਇੱਥੇ ਟਿਕਦਾ ਨਹੀਂ। ਜੇ ਆਪਾਂ ਉਹਨਾਂ ਦੇ ਰਾਹ ਵਿੱਚ ਦੂਜਾ ਜਿਹੜਾ ਅੜਿੱਕਾ ਹੈ, ਜਿਹੜਾ ਸੰਵਿਧਾਨਕ ਅੜਿੱਕਾ ਹੈ, ਜਾਂ ਆਪਾਂ ਉਹਦੀ ਵੀ ਗੱਲ ਕਰ ਲਈਏ ਵੀ ਉਸ ਸੰਵਿਧਾਨ ਨੇ ਜਿਹੜੀਆਂ ਸੰਸਥਾਵਾਂ ਦਿੱਤੀਆਂ ਨੇ ਹਿੰਦੁਸਤਾਨ ਨੂੰ, ਸੁਪਰੀਮ ਕੋਰਟ ਦਿੱਤਾ ਹੈ ਜਾਂ ਹੋਰ ਦਿੱਤਾ ਹੈ, ਤੇ ਜਿਹੜਾ ਸੰਵਿਧਾਨ ਹੈ ਦੇਸ਼ ਦਾ, ਜਿਹੜਾ ਕਹਿਣ ਨੂੰ ਤਾਂ ਉਹ ਭੀਮ ਰਾਓ ਅੰਬੇਡਕਰ ਨੇ ਬਣਾਇਆ, ਪਰ ਉਹ ਸੰਵਿਧਾਨ ਵੀ ਸਾਰੇ ਗੁਰੂ ਨਾਨਕ ਦੇ ਫਲਸਫੇ ਦੀ ਪੈਰਵੀ ਕਰਦਾ, ਉਹ ਪੂਰੀ ਮਨੁੱਖਤਾ ਦੀ ਪੈਰਵੀ ਕਰਦਾ। ਇਸ ਲਈ ਇਹਨਾਂ ਦੇ ਰਾਹ ਵਿੱਚ ਜੇ ਸਭ ਤੋਂ ਵੱਡਾ ਅੜਿੱਕਾ ਇਹਨੂੰ ਲੱਗਦਾ ਵੀ ਜੇ ਸੰਵਿਧਾਨ ਆ ਸਾਡੇ ਰਾਹ ਵਿੱਚ ਤੇ ਉਹ ਵੀ ਗੁਰੂ ਨਾਨਕ ਦੇ ਫਲਸਫੇ ਦੀ ਪੈਰਵੀ ਕਰਦਾ, ਜੇ ਧਰਮ ਹੈ ਸਾਡੇ ਰਾਹ ਵਿੱਚ ਅੜਿੱਕਾ ਤੇ ਉਹ ਵੀ ਗੁਰੂ ਨਾਨਕ ਦੇ ਫਲਸਫੇ ਦੀ ਪੈਰਵੀ ਕਰਦਾ। ਇਹ ਦੋਹਾਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਉਹ ਲੱਕ ਬੰਨ੍ਹ ਕੇ ਲੱਗੇ ਹੋਏ ਨੇ। ਔਰ ਉਹਦੇ ਲਈ ਜਿਹੜਾ
ਕੀ ਲੱਗਦਾ ਜੀ ਜਿਹੜਾ ਜਥੇਦਾਰਾਂ ਵਾਲਾ ਤੇ ਜਿਹੜਾ ਅਕਾਲੀ ਦਲ ਦਾ ਮਸਲਾ, ਇਹਨਾਂ ਤਮਾਮ ਸਾਰੇ ਮਸਲਿਆਂ ਦੇ ਬਾਬਤ ਕੀ ਲੱਗਦਾ ਕਿ ਮੰਨੂਵਾਦ ਦੀ ਜਿਹੜੀ ਨੀਤੀ ਹੈ ਉਹਨੂੰ ਲਾਗੂ ਕਰਨ ਵਾਸਤੇ ਕਿਹੜੀ ਧਿਰ ਹੈ ਜਿਹੜੀਆਂ ਇਸ ਤਰ੍ਹਾਂ ਦੀਆਂ ਨੀਤੀਆਂ ਅਪਣਾ ਰਹੀ ਹੈ ਜਾਂ ਕਿਹੜੀਆਂ ਨੀਤੀਆਂ ਥੋਪੀਆਂ ਜਾ ਰਹੀਆਂ, ਕਿਹੜੇ ਲੋਕ ਨੇ ਉਹ?
ਨਹੀਂ, ਇਹ ਹੁਣ ਧਿਰ ਤਾਂ ਕੋਈ ਲੁਕੀ ਨਹੀਂ। 1978 ਤੋਂ ਪ੍ਰਕਾਸ਼ ਸਿੰਘ ਬਾਦਲ ਜਦੋਂ ਸੱਤਾ ਵਿੱਚ, 1978 ਤੋਂ ਬਾਅਦ ਜਦੋਂ ਇਹਨੇ ਉਹਨਾਂ ਨਾਲ ਮੰਨੂਵਾਦੀਆਂ ਨਾਲ ਸਮਝੌਤਾ ਕੀਤਾ ਹੈ ਵੀ ਮੈਨੂੰ ਪੰਜਾਬ 'ਚ ਰਾਜ ਕਰਨ ਦਿਓ, ਤੁਸੀਂ ਬਾਕੀ ਸਾਰਾ ਕੁਝ ਭਾਵੇਂ ਜੋ ਮਰਜ਼ੀ ਕਰੀ ਜਾਓ। ਔਰ 1978 ਤੋਂ ਲੈ ਕੇ ਅੱਜ ਹੁਣ 2025 'ਚ ਆ ਗਏ ਹਾਂ ਔਰ 2017 ਤੱਕ ਇਹਨਾਂ ਦਾ ਰਾਜ ਰਿਹਾ ਤੇ ਉਹਨਾਂ ਨੇ ਜੋ ਮਨ ਮਰਜ਼ੀਆਂ, ਉਹਨਾਂ ਦੇ ਜੋ ਚਾਹਿਆ ਉਹਨਾਂ ਨੇ ਕੀਤਾ ਸਾਡੇ ਨਾਲ ਪੰਜਾਬ ਦੇ ਵਿੱਚ। ਹਾਂਜੀ, ਤੇ ਇਹ ਸਿਰਫ ਇਹਨਾਂ ਦਾ ਮਕਸਦ ਸੀ ਵੀ ਸਾਨੂੰ ਰਾਜ ਕਰਨ ਦਿਓ, ਸਾਨੂੰ ਲੁੱਟਣ ਦਿਓ, ਸਾਡੇ ਪਰਿਵਾਰਾਂ ਵਾਸਤੇ ਅਸੀਂ ਪਤਾ ਨਹੀਂ ਇਹਨਾਂ ਨੇ ਪੈਸਾ ਲੈ ਕੇ ਕਿੱਥੇ ਜਾਣਾ, ਪਤਾ ਨਹੀਂ ਇਹਨਾਂ ਦੇ ਕੰਮ ਆਉਣਾ ਵੀ ਹੈ ਕਿ ਨਹੀਂ ਆਉਣਾ, ਕਿੰਨੀ ਇਹਨਾਂ ਦੇ ਅੱਖਾਂ ਤੇ ਪੱਟੀ ਬੱਝੀ ਹੋਈ ਆ। ਅੱਜ ਵੀ ਇਹਨਾਂ ਨੂੰ ਜਿਹੜੀ ਸੁੱਖ ਵਿਲਾ ਦਿਸਦਾ ਹੈ ਜਾਂ ਇਹਨਾਂ ਨੂੰ ਜਿਹੜਾ ਗੁੜਗਾਉਂ 'ਚ ਇਹਨਾਂ ਦੇ ਵੱਡੇ ਵੱਡੇ ਪੈਲਸ ਨੇ ਜਾਂ ਇਹਨਾਂ ਦੀਆਂ ਪ੍ਰਾਪਰਟੀਆਂ ਵਿਦੇਸ਼ਾਂ ਵਿੱਚ ਨੇ, ਅੱਜ ਵੀ ਇਹਨਾਂ ਨੂੰ ਉਹ ਦਿਸਦੀਆਂ ਨੇ ਵੀ ਅਸੀਂ ਜਿਹੜਾ ਇੰਨਾ ਧਨ ਇਕੱਠਾ ਕੀਤਾ ਹੈ ਇਹ ਕਿਵੇਂ ਬਚੇਗਾ। ਇਹ ਤਾਂ ਹੀ ਬਚੇਗਾ ਜੇ ਅਸੀਂ ਮੰਨੂਵਾਦੀਆਂ ਦੇ ਅੱਗੇ ਗੋਡੇ ਟੇਕਾਂਗੇ।
ਗੋਡੇ ਲਗਾਤਾਰ
ਡਿਬਡਿਬਾ ਸਾਹਿਬ, ਇੱਕ ਸਵਾਲ ਸਿਧਾਂਤਕ ਤੌਰ ਤੇ ਵੀ ਹੈ ਕਿ ਜਥੇਦਾਰ gianiraghbirsingh ਨੂੰ ਕਿਤੇ ਨਾ ਕਿਤੇ ਵੀ ਮਹਿਸੂਸ ਸੀ, ਕਿਉਂਕਿ ਉਹਨਾਂ ਦੀਆਂ ਸਟੇਟਮੈਂਟਾਂ ਸੀ ਕਿ ਮੇਰੇ ਕੱਪੜੇ ਬੈਗ ਦੇ ਵਿੱਚ ਪੈਕ ਹੈ, ਮੈਂ ਜਾਣ ਵਾਸਤੇ ਤਿਆਰ ਹਾਂ, ਸੇਵਾ ਜੋ ਜਿੰਨਾ ਸਮਾਂ ਤੱਕ ਮੇਰੀ ਸੇਵਾ, ਮੈਂ ਉਹ ਸੇਵਾ ਤੋਂ ਲਾਂਭੇ ਹੋਣ ਵਾਸਤੇ ਵੀ ਤਿਆਰ ਹਾਂ। ਤੇ ਜਦੋਂ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਜਥੇਦਾਰ ਸਾਹਿਬਾਨ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸੀ ਤਾਂ ਬਹੁਤ ਸਾਰੀਆਂ ਧਿਰਾਂ ਦੇ ਵੀ ਸਵਾਲ ਆ ਕਿ ਜਥੇਦਾਰਾਂ ਨੂੰ ਚਾਹੀਦਾ ਸੀ ਕਿ ਜਿਹੜੇ ਹੁਕਮਨਾਮੇ ਜਾਰੀ ਕਰਨ ਦੀ ਜ਼ਰੂਰਤ ਹੈ, ਉਹ ਹੁਕਮਨਾਮੇ ਜਾਰੀ ਹੋਣੇ ਚਾਹੀਦੇ ਸੀ। ਜਿਹੜੀ ਪੰਥਕ ਦੋਸ਼ੀ ਧਿਰ ਸੀ ਉਹਨੂੰ ਹੋਰ ਕਟਹਿਰੇ ਦੇ ਵਿੱਚ ਖੜ ਕੇ ਜਿਹੜੀਆਂ ਬਣਦੀਆਂ ਸਜ਼ਾਵਾਂ ਸੀ ਉਹ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ। ਲੱਗਦਾ ਨਹੀਂ ਕਿ ਜਥੇਦਾਰ ਸਾਹਿਬ ਕਿਤੇ ਨਾ ਕਿਤੇ ਬੈਕਫੁੱਟ ਤੇ ਰਹੇ ਨੇ ਇਸ ਮਸਲੇ 'ਚ?
ਨਹੀਂ, ਆਪਾਂ ਇਹਦੇ 'ਚ ਹੁਣ ਇਹਦੇ 'ਚ ਕੋਈ ਹੁਣ ਕੋਈ ਮੂੰਹ ਰੱਖਣੀ ਆਪਾਂ ਕਰੀਏ 100 ਵਾਰੀ ਕਰੀਏ, ਪਰ ਹਕੀਕਤ ਇਹੀ ਹੈ ਕਿ ਜਥੇਦਾਰਾਂ ਨੇ ਹੀ ਇਹਨਾਂ ਨੂੰ ਢਿੱਲ ਦਿੱਤੀ ਰੱਖੀ।
ਹੂੰ
ਜੇ ਜਥੇਦਾਰ ਹੁਕਮਨਾਮੇ ਦੇ ਅਕੋਰਡਿੰਗ ਇਹਨਾਂ ਨੂੰ ਢਿੱਲ ਨਾ ਦਿੰਦੇ ਤੇ ਅੱਜ ਇਹ ਹਾਲਾਤ ਇੱਥੋਂ ਤੱਕ ਨਹੀਂ ਸੀ ਪਹੁੰਚਣੇ ਕਿ ਇਹ ਜਥੇਦਾਰਾਂ ਨੂੰ ਹੀ ਕੱਢ ਦਿੰਦੇ। ਕਿਉਂਕਿ ਪਹਿਲੀ ਢਿੱਲ ਇਹਨਾਂ ਨੇ ਦਿੱਤੀ ਜਿਹੜੀ ਇਹਨਾਂ ਨੇ ਕਿਹਾ ਸੀ 3 ਦਿਨਾਂ ਦੇ ਵਿੱਚ ਵਿੱਚ ਜਿਹੜੇ ਅਸਤੀਫੇ ਤੁਹਾਡੇ ਕੋਲ ਆਏ ਆ ਉਹਨਾਂ ਨੂੰ ਪ੍ਰਵਾਨ ਕਰਕੇ ਰਿਪੋਰਟ ਅਕਾਲ ਤਖਤ ਤੇ ਕਰੋ।
ਹੂੰ
ਉਦੋਂ ਉੱਥੋਂ ਖਿਸਕਾਉਣਾ ਇਹਨਾਂ ਨੇ ਸ਼ੁਰੂ ਕੀਤਾ ਅਕਾਲ ਤਖਤ ਦੇ ਜਥੇਦਾਰ ਨੂੰ। ਪਹਿਲਾਂ 15 ਦਿਨਾਂ ਤੇ ਲੈ ਗਏ, ਫਿਰ ਮਹੀਨੇ ਤੇ ਲੈ ਗਏ, ਔਰ ਲਿਜਾਂਦੇ ਲਿਜਾਂਦੇ ਫਿਰ ਇਕੱਲੇ ਸੁਖਬੀਰ ਦੇ ਅਸਤੀਫੇ ਤੇ ਲੈ ਗਏ, ਬਾਕੀ ਦਾ ਕੋਈ ਅਸਤੀਫਾ ਨਹੀਂ ਹੋਇਆ। ਮਤਲਬ ਜਥੇਦਾਰ ਵੀ ਕਿਤੇ ਉਹਨਾਂ ਦਾ ਰਵੱਈਆ ਵੀ ਜਿਹੜਾ ਹੁਕਮਨਾਮੇ ਦੇ ਪ੍ਰਤੀ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ ਉਹ ਨਹੀਂ ਰਿਹਾ। ਇਹ ਵੀ ਇੱਕ ਵਜ੍ਹਾ ਬਣੀ ਆ ਕਿ ਅੱਜ ਇਹਨਾਂ ਦੇ ਹੌਸਲੇ ਇੰਨੇ ਵਧੇ ਵੀ ਜਿਵੇਂ ਧਾਮੀ ਸਾਹਿਬ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦਾ ਜਿਹੜਾ ਰੋਲ ਆ ਉਹ ਵੀ ਮਤਲਬ ਸਾਰਾ ਜ਼ੋਰ ਹੀ ਉਹਨਾਂ ਦਾ ਇਹਨਾਂ ਦੇ ਵਿੱਚ ਪੈਚਅਪ ਕਰਾਉਣ ਤੇ ਲੱਗਾ ਰਿਹਾ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਸੁਖਬੀਰ ਨੂੰ ਵੀ ਮੈਂ ਬਚਾ ਲਾਂ, ਤਖਤਾਂ ਦੇ ਜਥੇਦਾਰਾਂ ਦਾ ਹੁਕਮ ਵੀ ਮੰਨ ਲਾਂ।
ਹੂੰ ਹੂੰ
ਇਹ ਦੋ ਚੀਜ਼ਾਂ ਇਕੱਠੀਆਂ ਨਹੀਂ ਚੱਲਦੀਆਂ ਵੀ ਜਾਂ ਕਹਿੰਦੇ ਸਲਾਮ ਜਵਾਬ ਦੋ ਕਰੇ ਮੁੱਢੋਂ ਕੁੱਥਾ ਜਾਏ।
ਹੂੰ
ਇਹ ਤਾਂ ਮੁੱਢੋਂ ਕੁੱਥੇ ਹੋਏ। ਇਸਲਾਮ ਵੀ ਕਹਿਣ ਨੂੰ ਇਹ ਕਹਿੰਦੇ ਅਕਾਲ ਤਖਤ ਮਹਾਨ ਹੈ ਜੀ, ਸਾਡਾ ਸਿਰ ਅਕਾਲ ਤਖਤ ਅੱਗੇ ਝੁਕਦਾ ਹੈ ਤੇ ਅਕਾਲ ਤਖਤ ਦੀ ਪਰਵਾਹ ਵੀ ਕੋਈ ਨਹੀਂ ਕਰਦੇ। ਹੁਣ ਜਿਹੜੇ ਜਿਹੜੇ ਹਾਲਾਤ ਅੱਜ ਪਹੁੰਚੇ ਨੇ, ਇਹ ਜਿਹੜੀਆਂ ਬੌਣੀਆਂ ਸ਼ਖਸੀਅਤਾਂ ਨਾ, ਮੈਂ ਕਹਿੰਦਾ ਵੀ ਜਿਹੜੀਆਂ ਇਹਨਾਂ ਰੁਤਬਿਆਂ ਦੇ ਹਾਣ ਦੀਆਂ ਸ਼ਖਸੀਅਤਾਂ ਨਹੀਂ ਸੀਗੀਆਂ, ਤਾਂ ਅਸੀਂ ਅੱਜ ਇਹਨਾਂ ਹਾਲਾਤਾਂ ਨੂੰ ਪਹੁੰਚੇ।
ਹੂੰ
ਜੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਦੀ ਜਗ੍ਹਾ ਕੋਈ ਸਹੀ ਮਾਇਨੇ 'ਚ ਅਕਾਲੀ ਹੁੰਦਾ, ਅਕਾਲੀ ਸੋਚ ਦਾ ਧਾਰਨੀ ਹੁੰਦਾ, ਉਹਦੀ ਸੋਚ ਇੰਨੀ ਬੌਣੀ ਔਰ ਇੰਨੀ ਸੈਲਫਿਸ਼ ਨਾ ਹੁੰਦੀ, ਤੇ ਉਹ ਵੀ ਇੱਥੋਂ ਤੱਕ ਨਹੀਂ ਸੀ ਜਾਂਦਾ।
ਹੂੰ
ਤੇ ਜੇ ਅਕਾਲ ਤਖਤ ਦਾ ਜਥੇਦਾਰ ਦਾ ਰੁਤਬਾ ਜਿਹੜਾ ਉਸਦੇ ਅਕੋਰਡਿੰਗ ਉਸਦੇ ਹਾਣ ਦਾ ਜਥੇਦਾਰ ਹੁੰਦਾ, ਇਹਨਾਂ ਦੇ ਲਿਫਾਫਿਆਂ ਚੋਂ ਨਿਕਲ ਕੇ ਆਇਆ ਜਥੇਦਾਰ ਨਾ ਹੁੰਦਾ, ਤੇ ਉਹਦੀਆਂ ਕਾਰਵਾਈਆਂ ਵੀ ਨਹੀਂ ਹੋਣਗੀਆਂ।
ਨਾ ਬਿਲਕੁਲ,
ਤੇ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ
ਜਿਹੜੇ ਨਵੇਂ ਜਥੇਦਾਰ ਸਾਹਿਬਾਨ ਲਾਏ ਗਏ ਨੇ ਉਹਨਾਂ ਦੇ ਬਾਬਤ ਕੀ ਨਜ਼ਰੀਆ? ਬਹੁਤ ਸਾਰੇ ਲੋਕਾਂ ਦੇ ਵੱਖੋ ਵੱਖਰੇ ਤਰੀਕਿਆਂ ਦੇ ਸਵਾਲ ਆ। ਕੀ ਲੱਗਦਾ ਕਿ ਜਿਹੜੇ ਹੁਣ ਨਵੇਂ ਜਥੇਦਾਰ ਨਿਯੁਕਤ ਕੀਤੇ ਗਏ ਨੇ, ਲੱਗਦਾ ਕਿ ਇਹਨਾਂ ਅਹੁਦਿਆਂ ਨੂੰ ਬਹਾਲ ਰੱਖ ਸਕਣਗੇ?
ਨਹੀਂ, ਸਭ ਤੋਂ ਪਹਿਲੀ ਤਾਂ ਗੱਲ ਇਹ ਆ ਵੀ ਜਿਹੜੇ ਨਵੇਂ ਜਥੇਦਾਰ ਬਣੇ ਆ, ਕੀ ਉਹ ਹਾਲਾਤਾਂ ਨੂੰ ਸਮਝਦੇ ਨਹੀਂ? ਜੇ ਉਹ ਸਾਰੇ ਹਾਲਾਤਾਂ ਨੂੰ ਸਮਝਦੇ ਤਾਂ ਮਤਲਬ ਇਹ ਆ ਕਿ ਉਹ ਇੱਕ ਗੋਲਾਗਿਰੀ ਕਰਨ ਲਈ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਗੋਲੇ ਬਣ ਕੇ ਕੰਮ ਕਰਾਂਗੇ, ਸਾਨੂੰ ਤੁਸੀਂ ਇੱਕ ਫਰਲਾ ਲਾ ਦਿਓ ਜਥੇਦਾਰੀ ਦਾ। ਹੁਣ ਇਹਨਾਂ ਨੇ ਇੱਥੇ ਵੀ ਇਹਨਾਂ ਨੂੰ ਇੱਕ ਵੱਡਾ ਅੜਿੱਕਾ ਇਹਨਾਂ ਦੇ ਸਾਹਮਣੇ ਜਿਹੜਾ ਆਉਣਾ, ਮੈਂ ਸਮਝਦਾ ਵੀ ਜਥੇਦਾਰ ਲਾ ਤਾਂ ਸਕਦੀ ਆ, ਮਤਲਬ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਆਪਣੀ ਮਰਜ਼ੀ ਦਾ ਜਥੇਦਾਰ ਲਾ ਤਾਂ ਸਕਦੀ ਆ, ਪਰ ਉਹਨੂੰ ਪੰਥ ਪ੍ਰਵਾਨਿਤ ਕਰਾਉਣ ਵਾਸਤੇ ਇੱਕ ਪ੍ਰੋਸੈਸ ਇਹ ਢਿੱਲਾ ਮੱਠਾ ਜਿਹਾ ਚਲਾਉਂਦੇ ਰਹੇ ਆ ਅੱਜ ਤਾਈਂ, ਵੀ ਸਾਰੀਆਂ ਸੰਪਰਦਾਵਾਂ ਨੂੰ ਫਿਰ ਸੱਦਾ ਦੇ ਕੇ ਉਹਨਾਂ ਨੂੰ ਦਸਤਾਰਬੰਦੀ ਕਰਾਉਂਦੇ। ਤੇ ਮੈਨੂੰ ਲੱਗਦਾ ਹੈ ਕਿ ਐਤਕੀ ਵਾਰੀ ਜਿਹੜੇ ਜਥੇਦਾਰ ਬਣੇ ਨੇ ਇਹਨਾਂ ਦੀ ਦਸਤਾਰਬੰਦੀ ਹੋਣੀ, ਜਿਸ ਤਰ੍ਹਾਂ ਦਾ ਰਿਐਕਸ਼ਨ ਹੈ ਪੰਥ ਦੇ ਅੰਦਰੋਂ ਔਰ ਪੰਥਕ ਜਥੇਬੰਦੀਆਂ ਦੇ ਅੰਦਰੋਂ, ਜਿਵੇਂ ਨਿਹੰਗ ਸਿੰਘ ਜਥੇਬੰਦੀਆਂ ਨੇ ਜਾਂ ਹੋਰ ਜਥੇਬੰਦੀਆਂ ਦਾ ਜਿਹੜਾ ਰਿਐਕਸ਼ਨ ਆ, ਹੁਣ ਜਿੱਦਣ ਇਹਨਾਂ ਨੇ ਆਣ ਕੇ ਆਵਾਜ਼ ਮਾਰੀ ਵੀ ਇਹ ਆਹ ਹੁਣ ਜਥੇਦਾਰ ਦੀ ਜਾਂ ਤੇ ਤਾਜਪੋਸ਼ੀ ਕਰਾਉਣਗੇ ਨਹੀਂ, ਜੇ ਤਾਜਪੋਸ਼ੀ ਕਰਾਉਣਗੇ ਨਹੀਂ ਤੇ ਇਹ ਫਿਰ ਪ੍ਰਵਾਨ ਹੀ ਨਹੀਂ ਹੈ, ਇਹਦਾ ਮਤਲਬ ਫਿਰ ਪੰਥ ਨੇ ਤੇ ਇਹਨੂੰ ਪ੍ਰਵਾਨ ਕੀਤਾ ਨਹੀਂ। ਤੇ ਜੇ ਤਾਜਪੋਸ਼ੀ ਕਰਾਉਣਗੇ ਉਦਣ ਇਹਨਾਂ ਦੀ ਤਾਜਪੋਸ਼ੀ ਕਰਨ ਵਾਸਤੇ ਕਿਹੜੀ ਜਥੇਬੰਦੀ ਹੈ ਜਿਹੜੀ ਪੰਥ ਨੂੰ ਦੀਆਂ ਭਾਵਨਾਵਾਂ ਨੂੰ ਲੰਘ ਕੇ ਆਣ ਕੇ ਇਹਨਾਂ ਨੂੰ ਦਸਤਾਰਾਂ ਦੇਵੇਗੀ ਜੀ? ਉਹ ਗੋਲੇ ਤਾਂ ਹੋ ਸਕਦੇ ਨੇ ਬੀਜੇਪੀ ਨਾਲ ਜੁੜੀਆਂ ਹੋਈਆਂ ਕੋਈ ਸੰਪਰਦਾਵਾਂ, ਸੰਸਥਾਵਾਂ, ਸਾਧ ਲਾਣੇ ਦੇ ਵਿੱਚੋਂ ਕੋਈ ਲੈ ਆਉਣਗੇ ਚਾਰ, ਤੇ ਪਰ ਆਮ ਜਿਹੜੀਆਂ ਪੰਥ ਪ੍ਰਵਾਨਿਤ ਜਥੇਬੰਦੀਆਂ ਉਹਨਾਂ ਵੱਲੋਂ ਦਸਤਾਰਾਂ ਇਹਨਾਂ ਜਥੇਦਾਰਾਂ ਨੂੰ ਨਹੀਂ ਮਿਲਣੀਆਂ। ਤੇ ਜੇ ਉਹਨਾਂ ਜਥੇਦਾਰਾਂ ਵੱਲੋਂ ਇਹਨਾਂ ਨੂੰ ਦਸਤਾਰਾਂ ਨਹੀਂ ਮਿਲੀਆਂ ਜਥੇਬੰਦੀਆਂ ਵੱਲੋਂ, ਤੇ ਇਹ ਫਿਰ ਸੁਖਬੀਰ ਦੇ ਕਲਰਕ ਤਾਂ ਲੱਗ ਹੋ ਸਕਦੇ ਨੇ, ਪਰ ਅਕਾਲ ਤਖਤ ਦੇ ਜਥੇਦਾਰ ਨਹੀਂ ਇਹਨਾਂ ਨੂੰ ਕਿਸੇ ਨੇ।
akaltakhatsahib ਤੇ ਜਿਹੜਾ ਕਾਰਜਕਾਰੀ ਜਥੇਦਾਰ ਗੁਰਦੀਪ ਸਿੰਘ ਗੜਗੱਜ ਲਾਇਆ, ਜਿਹੜੇ ਉਹਨਾਂ ਦੇ ਬਿਆਨ ਅੱਜ ਤੋਂ ਤਕਰੀਬਨ 6 ਮਹੀਨੇ, ਸਾਲ ਜਾਂ 1.5 ਸਾਲ ਪਹਿਲਾਂ ਸੀ, ਉਹਨਾਂ ਨੇ badaldal ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ, ਚਾਹੇ sukhbirbadal ਹੋਣ ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣ। ਲੱਗਦਾ ਹੈ ਕਿ ਉਹ ਜਥੇਦਾਰ ਦੀ ਨਿਯੁਕਤੀ ਤੋਂ ਬਾਅਦ ਉਸ ਹਿਸਾਬ ਦੇ ਡਿਸੀਜਨ ਲੈ ਪਾਉਣਗੇ, ਜਾਂ ਜਿਹੜੀ ਅਧੂਰੀ ਅਜੇ ਤੱਕ ਕਾਰਵਾਈ ਹੈ ਜਾਂ ਜਿਹੜੇ ਅਜੇ ਦੋਸ਼ੀ ਨੇ ਉਹਨਾਂ ਨੇ ਜਿਹੜੇ ਡਿਸੀਜਨ ਇੰਪਲੀਮੈਂਟ ਕਰਨੇ ਸੀ ਉਹ ਨਹੀਂ ਕਰ ਸਕੇ, ਲੱਗਦਾ ਕਿ ਇੰਪਲੀਮੈਂਟ ਕਰਵਾਉਣ ਦੇ ਵਿੱਚ ਜਥੇਦਾਰ ਸਾਹਿਬਾਨ ਦੀ ਭੂਮਿਕਾ ਹੁਣ ਰਹਿ ਸਕਦੀ ਹੈ ਕੋਈ?
ਦੇਖੋ, ਹਾਲਾਤ ਜਿਹੜੇ ਜਦੋਂ ਉਦੋਂ 2015 ਚ ਜਿਹੜਾ ਸਰਬੱਤ ਖਾਲਸਾ ਹੋਇਆ ਸੀ ਨਾ ਜੀ, ਉਹਦੇ ਨਾਲੋਂ ਮਾੜੇ ਹਾਲਾਤ ਨੇ ਅੱਜ sukhbirbadal। ਉਦੋਂ ਇਹਨਾਂ ਨੂੰ ਕੋਈ ਅੰਦਰੋਂ ਨਹੀਂ ਸੀ ਬਾਹਰ ਨਿਕਲਣ ਦਿੰਦਾ, ਨਾ ਜਥੇਦਾਰਾਂ ਨੂੰ ਤੇ ਨਾ ਇਹਨਾਂ ਨੂੰ ਬਾਦਲ ਲਾਣੇ। ਅੱਜ ਉਦੋਂ ਕਿਤੇ ਮਾੜੇ ਹਾਲਾਤ ਨੇ। ਅੱਜ ਵੀ ਮੈਨੂੰ ਲੱਗਦਾ ਹੈ, ਮੇਰੀ ਸਮਝ ਦੇ ਮੁਤਾਬਕ ਫੈਸਲਾ ਪੰਥ ਨੇ ਕਰਨਾ, ਤੇ ਪੰਥ ਸਰਬੱਤ ਖਾਲਸੇ ਤੋਂ ਬਗੈਰ ਇਕੱਠਾ ਨਹੀਂ ਹੋ ਸਕਦਾ ਕਿਸੇ ਪਲੇਟਫਾਰਮ ਤੇ। ਹੁਣ ਸਰਬੱਤ ਖਾਲਸਾ ਬੁਲਾਉਂਦਾ ਕੌਣ ਹੈ, ਇਹਦੀ ਅਗਵਾਈ ਕੌਣ ਕਰਦਾ, ਇਹ ਹੁੰਦਾ ਕਿੱਥੇ ਹੈ, ਇਹ ਆਉਣ ਵਾਲੇ ਦਿਨਾਂ 'ਚ ਤੈਅ ਹੋ ਜਾਣਗੀਆਂ ਚੀਜ਼ਾਂ। ਇਹਦਾ ਹੱਲ ਸਰਬੱਤ ਖਾਲਸੇ ਵਿੱਚ ਹੋਣਾ। ਹੁਣ ਇਕੱਲੇ ਕਾਰੇ ਦੇ ਵੱਸ ਦੀ, ਕਿਸੇ ਜਥੇਬੰਦੀ ਦੀ ਵੱਸ ਦੀ ਗੱਲ ਨਹੀਂ, ਕਿਸੇ ਧੜੇ ਦੇ ਵੱਸ ਦੀ ਗੱਲ ਨਹੀਂ ਕਿ ਇਸ ਐਡੇ ਵੱਡੇ ਫੈਸਲੇ ਜਿਹੜੇ ਹੁਣ ਲੈਣੇ ਆ ਉਹ ਕੋਈ ਇਕੱਲੀ ਜਥੇਬੰਦੀ ਜਾਂ ਇਕੱਲਾ ਧੜਾ ਲੈ ਲੂਗਾ। ਸੁਖਬੀਰ ਵਾਲ ਇਹਨਾਂ ਦਾ ਤਾਂ ਭੁੱਲ ਜਾਓ ਤੁਸੀਂ ਵੀ ਇਹਨਾਂ ਨੇ ਤਾਂ ਜੋ ਇਹਨਾਂ ਨੂੰ ਹੁਕਮ ਸੀਗਾ ਦਿੱਲੀ ਵਾਲਿਆਂ ਦਾ ਵੀ ਜੇ ਸੁੱਖ ਵਿਲਾ ਬਚਾਉਣੀ ਆ, ਜੇ ਜਿਹੜਾ ਅੰਨਾ ਧਨ ਇਕੱਠਾ ਕੀਤਾ ਹੋਇਆ, ਜਿਵੇਂ ਮਾਇਆਵਤੀ ਇਹਨਾਂ ਨੇ ਘਰ ਬਿਠਾਤੀ, ਪੈਸੇ ਇਕੱਠੇ ਕਰਵਾਤੇ ਉਹਨੂੰ ਪਹਿਲਾਂ, ਤੇ ਉਹ ਪੈਸਿਆਂ ਤੋਂ ਬਚਾਉਂਦੀ ਬਚਾਉਂਦੀ ਹੀ ਇਹਨਾਂ ਦੇ ਪੈਰਾਂ ਤੇ ਡਿੱਗੀ ਰਹਿੰਦੀ ਹੈ। ਉਹਨਾਂ ਨੇ sukhbirbadal ਨੂੰ ਇਸ ਪੋਜੀਸ਼ਨ 'ਚ ਲਿਆਂਦਾ ਵੀ ਇਹਨਾਂ ਨੇ ਧਨ ਤੇ ਇਹਨਾਂ ਨੂੰ ਇਕੱਠਾ ਕਰਨ ਦਿੱਤਾ ਉਹਨਾਂ ਨੇ 20 ਸਾਲ ਵੀ ਤੁਸੀਂ ਕਰ ਲਓ ਜੋ ਲੁੱਟ ਲਓ ਪੰਜਾਬ ਨੂੰ, ਜਿੱਥੋਂ ਤੁਹਾਡੇ ਤੋਂ ਲੁੱਟ ਮਾਰਨ ਦੀ ਕਰ ਲਓ। ਉਹ ਲੁੱਟ ਇਹਨਾਂ ਨੇ ਕਰ ਲਈ ਆ, ਬਹੁਤ ਵੱਡੀ ਲੁੱਟ ਹੈ। ਉਹ ਲੁੱਟ ਹੁਣ ਬਚਦੀ ਤਾਂ ਹੈ ਜੇ ਦਿੱਲੀ ਵਾਲੇ ਜਿਹੜੇ ਪ੍ਰਭੂਆਂ ਦੇ ਅੱਗੇ ਗੋਡੇ ਟੇਕਦੇ ਨੇ, ਕਿਉਂਕਿ ਦਿੱਲੀ ਦੇ ਵਿੱਚ ਆਪਾਂ ਰਾਜ ਕਿਸੇ ਦਾ ਵੀ ਰਿਹਾ ਹੋਵੇ, ਕਾਂਗਰਸ ਦਾ ਰਵੇ, ਬੀਜੇਪੀ ਦਾ ਰਵੇ, ਜਿਹੜਾ ਇੱਕ ਡੀਪ ਸਟੇਟ ਹੈ ਨਾ ਦਿੱਲੀ ਦਾ, ਜਿਹੜਾ ਆਜ਼ਾਦੀ ਤੋਂ ਬਾਅਦ ਜਿਹੜਾ ਚਲਾਉਂਦਾ ਇਸ ਦੇਸ਼ ਨੂੰ, ਉਹਦਾ ਕਦੀ ਵੀ ਨਾ ਨਜ਼ਰ ਬਦਲਦੀ ਹੈ, ਨਾ ਨਜ਼ਰੀਆ ਬਦਲਦਾ। ਸਿੱਖਾਂ ਪ੍ਰਤੀ ਉਹਨਾਂ ਦਾ ਇੱਕੋ ਜਿਹਾ ਨਜ਼ਰੀਆ ਰਹਿੰਦਾ। ਸਿੱਖ ਉਹਨਾਂ ਦੇ ਜੇ ਸਭ ਤੋਂ ਵੱਧ ਦੁਸ਼ਮਣ ਹੈ ਇਸ ਵੇਲੇ ਹਿੰਦੁਸਤਾਨ ਦੇ, ਤੇ ਉਹ ਸਿੱਖ ਨੇ, ਕਿਉਂਕਿ ਮੁਸਲਮਾਨਾਂ ਨੂੰ ਤਾਂ ਉਹ ਮੰਨਦੇ ਨਹੀਂ, ਉਹਨਾਂ ਦਾ ਨਾ ਕਲੇਮ ਮੰਨਦੇ ਨੇ, ਉਹਨਾਂ ਨੂੰ ਕੁੱਟ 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 ਮਾਰ ਕੇ ਉਹਨਾਂ ਨੇ ਚੁੱਪ ਕਰਾ ਲਿਆ। ਈਸਾਈ ਜਿਹੜੇ ਉਹਨਾਂ ਦਾ ਵੀ ਇਹਨਾਂ ਨੇ ਵੇਖ ਲਓ ਆਪਣੇ ਉੱਥੇ ਕੀ ਹਾਲ ਕੀਤਾ ਮਨੀਪੁਰ ਦੇ ਵਿੱਚ। ਪਹਿਲਾਂ ਵੀ ਉਹਨਾਂ ਦਾ ਇੱਕ ਪਾਦਰੀ ਇਹਨਾਂ ਨੇ ਸਣੇ ਨਿਆਣਿਆਂ ਉਹਨਾਂ ਨੂੰ ਗੱਡੀ 'ਚ ਸਾੜ ਦਿੱਤਾ ਸੀ, ਤਾਂ ਵੀ ਉਹਨਾਂ ਦਾ ਕੋਈ ਰਿਐਕਸ਼ਨ ਨਹੀਂ ਆਇਆ। ਬੌਧ ਤੇ ਜੈਨ ਇਹਨਾਂ ਨੇ ਪਹਿਲਾਂ ਹੀ ਖਤਮ ਕਰ ਲਏ। ਇੱਕੋ ਇੱਕ ਸਿੱਖ ਧਰਮ ਆ, ਗੁਰੂ ਨਾਨਕ ਦਾ ਫਲਸਫਾ ਹੈ, ਜਿਹੜਾ ਇਹਨਾਂ ਦੇ ਰਾਹ ਵਿੱਚ ਅੜਿਆ ਖੜਾ, ਜਿਹੜਾ ਇਹਨਾਂ ਦੇ ਗਲ ਦੀ ਹੱਡੀ ਬਣਿਆ, ਔਰ ਉਹ ਹੱਡੀ ਨਾ ਗਾਂਹ ਲੰਘ ਸਕਦੀ ਹੈ ਨਾ ਬਾਹਰ ਨਿਕਲ ਸਕਦੀ। ਉਹਨੂੰ ਇਹਨਾਂ ਸੁਖਬੀਰ ਨੇ ਤਾਂ ਆਪਣੀ ਜੌਬ ਕਰਤੀ, ਜਿੰਨੀ ਇਹਦੇ ਜੁੰਮੇ ਉਹਨਾਂ ਨੇ ਡਿਊਟੀ ਲਾਈ ਸੀ ਇਹਨੇ ਇਮਾਨਦਾਰੀ ਨਾਲ ਨਿਭਾਤੀ। ਇਸ ਲਈ ਇਹ ਤੇ ਹੁਣ ਉਹਨਾਂ ਨੂੰ ਕਹਿ ਸਕਦਾ ਵੀ ਮੈਂ ਤਾਂ ਸਾਰੀਆਂ ਦੁਸ਼ਮਣੀਆਂ ਮੁੱਲ ਲੈ ਕੇ ਮੈਂ ਪੰਥ ਚੋਂ ਖਾਰਜ ਹੋ ਗਿਆ, ਮੈਂ ਤੁਹਾਡੇ ਜੋਗਾ ਰਹਿ ਗਿਆ, ਤੇ ਹੁਣ ਰੱਬ ਦਾ ਵਾਸਤਾ ਵੀ ਮੇਰੇ ਕੋਲ ਜਿਹੜੇ ਚਾਰ ਪੈਸੇ ਤੇ ਮੇਰੇ ਕੋਲ ਮੇਰੇ ਰਹਿਣ ਦਿਓ। ਉਹ ਰਹਿਣ ਵੀ ਦੇਣਗੇ, ਉਹਨਾਂ ਨੂੰ ਕੀ ਫਰਕ ਪੈਂਦਾ ਵੀ ਜੇ ਕੋਈ ਇੱਕ ਮੈਰਿਜ ਪੈਲੇਸ ਸੁਖਬੀਰ ਵਾਲਾ 150 ਕਰੋੜ ਦਾ ਜੇ ਇਹ ਵੀ ਰੱਖ ਲਵੇ, ਜਾਂ ਕੋਈ 1500 ਕਰੋੜ ਜਾਂ 2000 3000 ਕਰੋੜ ਦੀ ਪ੍ਰਾਪਰਟੀ ਇਹ ਰੱਖ ਲਵੇ, ਤੇ ਇਹਦੇ ਨਾਲ ਇੱਕ ਧਰਮ ਦਾ ਇੱਕ ਨੂੰ ਗੁਲਾਮ ਕਰਾਉਣ ਵਾਸਤੇ ਉਹਨਾਂ ਨੂੰ ਇੱਕ ਗੋਲਾ ਲੱਭ ਜਾਵੇ ਵੀ ਹਮੇਸ਼ਾ ਇਹਨਾਂ ਦੀ ਬੋਲੀ ਬੋਲਦਾ ਰਹੇ। ਜਿਵੇਂ ਹੁਣ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਦੀ ਬੋਲੀ ਬੋਲਦੀ ਆ, ਸਰਸੇ ਵਰਗੇ ਵੀ ਉਹਨਾਂ ਦੀ ਬੋਲੀ ਬੋਲਦੇ, ਉਹਨਾਂ ਨੇ ਗੋਲੇ ਪੈਦਾ ਕਰ ਲਏ ਸਿੱਖ ਧਰਮ ਦੇ ਅੰਦਰ। ਤੇ ਇਹ ਉਹਨਾਂ ਵਿੱਚ ਇੱਕ ਗੋਲਾ ਸੁਖਬੀਰ ਵੀ ਬਣ ਗਿਆ ਵੀ ਇਹ ਤਾਂ ਹੈ ਤਾਂ 1978 ਤੋਂ ਨੇ ਇਹ ਪ੍ਰਕਾਸ਼ ਸਿੰਘ ਬਾਦਲ ਹੀ ਉਹਨਾਂ ਦੀ ਗੁਲਾਮੀ ਸਵੀਕਾਰ ਕੀਤੀ, ਔਰ ਉਹਦੇ ਬਦਲੇ ਉਹਨੇ ਸਾਰਾ ਕੁਝ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਉਹਨਾਂ ਨੂੰ ਮਲੀਆਮੇਟ ਕੀਤਾ। ਸਭ ਤੋਂ ਵੱਡਾ ਨੁਕਸਾਨ ਜਿਹੜਾ ਨਾਨਕਸ਼ਾਹੀ ਕੈਲੰਡਰ ਜਿਹੜਾ ਸਿੱਖ ਧਰਮ ਦੀ ਪਛਾਣ ਵੱਖਰੀ ਕਰਦਾ ਸੀ, ਜਿਹਨੂੰ ਸਿੱਖ ਕੌਮ ਨੇ ਬੜਾ ਖੁੱਲ੍ਹੇ ਦਿਲ ਨਾਲ ਪ੍ਰਵਾਨ ਕੀਤਾ ਸੀਗਾ, ਇਹਨਾਂ ਨੇ ਉਹਦਾ ਭੋਗ ਪਵਾਇਆ। ਪਰ ਉਸ ਤੋਂ ਬਾਅਦ ਲਗਾਤਾਰ ਕਿਹੜੀ ਗੱਲ ਨਹੀਂ ਕੀਤੀ ਆ। ਹੁਣ ਜਿਹੜਾ ਸੱਚੇ ਸੌਦੇ ਜਿਹੜਾ ਡੇਰਿਆਂ ਤੇ ਜਾਣਾ ਨਾ, ਇਹਦੇ ਪਿੱਛੇ ਨਿਰੀਆਂ ਵੋਟਾਂ ਨਹੀਂ ਹੈਗੀਆਂ, ਇਹਦੇ ਪਿੱਛੇ ਇਸ ਗੁਰੂ ਨਾਨਕ ਦੇ ਫਲਸਫੇ ਨੂੰ ਚੁਣੌਤੀਆਂ ਦੇਣ ਵਾਲੇ ਜਿਹੜੇ ਡੇਰੇ ਉਹਨਾਂ ਦੀ ਪਿੱਠ ਥਾਪੜਨੀ ਵੀ ਹੈਗੀ ਸੀ।
ਵੀ ਉਹਨਾਂ ਡੇਰੇਦਾਰਾਂ ਦੀ ਵੀ ਜਿਹੜਾ ਹੈ ਉਹ ਪੰਥਕ ਚਿਹਰੇ ਮੋਹਰੇ ਵਾਲਾ ਹੀ ਥਾਪੜੇ ਉਹਨਾਂ ਦੇ ਪੈਰੀ ਹੱਥ ਵੀ ਸਿੱਖ ਹੀ ਜਿਹੜਾ ਸਿੱਖਾਂ ਦਾ ਲੀਡਰ ਉਹ ਹੀ ਜਾ ਕੇ ਲਾਵੇ, ਤਾਂ ਹੀ ਉਹ ਪ੍ਰਵਾਨ ਹੋਣਗੇ।
dibdiba ਸਾਹਿਬ, ਬਹੁਤ ਸਾਰੀ ਇੱਕ ਜਿਹੜੀ ਦੋਸ਼ੀ ਧਿਰ ਮੰਨਦੇ ਹੋ ਤੁਸੀਂ, ਉਹਨਾਂ ਦੀ ਆਲੋਚਨਾ ਹੋ ਚੁੱਕੀ। ਹੁਣ ਲੱਗਦਾ ਕਿ ਭਵਿੱਖ ਦੇ ਵਿੱਚ ਸਰਬੱਤ ਖਾਲਸੇ ਦੀ ਤੁਸੀਂ ਗੱਲ ਕਰ ਰਹੇ ਹੋ, ਹੋਰ ਬਹੁਤ ਸਾਰੇ ਪੰਥਕ ਆਗੂ ਨੇ ਉਹ ਵੀ ਸਰਬੱਤ ਖਾਲਸੇ ਦਾ ਜ਼ਿਕਰ ਕਰ ਰਹੇ ਨੇ, ਤੇ ਇਸ ਤੋਂ ਪਹਿਲਾਂ 2015 ਦੇ ਵਿੱਚ ਵੀ ਸਰਬੱਤ ਖਾਲਸਾ ਸੱਦਿਆ ਗਿਆ ਸੀ, ਤਾਂ ਕੀ ਲੱਗਦਾ ਕਿ ਸਰਬੱਤ ਖਾਲਸਾ ਬੁਲਾਉਣ ਤੋਂ ਬਾਅਦ ਹੁਣ ਕਿਹੜੇ ਡਿਸੀਜਨ ਜਾਂ ਕਿਹੜੇ ਫੈਸਲੇ ਲੈਣ ਦੀ ਜ਼ਰੂਰਤ ਆ?
ਦੇਖੋ, ਸਰਬੱਤ ਖਾਲਸੇ ਦੇ ਵਿੱਚ ਫੈਸਲੇ ਤੇ ਉਹੀ ਲਏ ਜਾਣਗੇ ਜਿਹੜੇ ਪੰਥ ਦੇ ਸਾਹਮਣੇ ਚੁਣੌਤੀਆਂ ਨੇ। ਸਭ ਤੋਂ ਵੱਡੀ ਚੁਣੌਤੀ ਤਾਂ ਸਾਡੇ ਸਾਹਮਣੇ ਆ ਕਿ ਅਕਾਲ ਤਖਤ ਨੂੰ ਆਜ਼ਾਦ ਕਰਾਉਣਾ ਹੈ, ਉਹਦਾ ਜਥੇਦਾਰ ਜਿਹੜਾ ਉਹਦੀ ਹਸਤੀ ਨੂੰ ਆਜ਼ਾਦ ਕਰਾਉਣਾ, ਉਹਦੇ ਰੁਤਬੇ ਨੂੰ ਬਹਾਲ ਕਰਾਉਣਾ, ਹੁਕਮਨਾਮਿਆਂ ਦੇ ਜਿਹੜਾ 2 ਤਰੀਕ ਦਾ ਹੁਕਮਨਾਮਾ ਹੈ ਉਸ ਨੂੰ ਅਸੀਂ ਲਾਗੂ ਕਰਵਾਉਣਾ, ਜਾਂ ਜਿਹੜੇ ਹੁਕਮਨਾਮੇ ਅਜੇ ਵੀ ਪੈਂਡਿੰਗ ਪਏ ਉਹਨਾਂ ਦੇ ਫੈਸਲੇ ਹੋਣੇ ਨੇ। ਇਹ ਸਰਬੱਤ ਖਾਲਸੇ 'ਚ ਸਾਰੀਆਂ ਚੀਜ਼ਾਂ ਹੋਣੀਆਂ। ਔਰ ਇਹ ਮੈਂ ਇਹ ਕਿਉਂਕਿ ਜਿਹੜਾ 15 ਵਾਲਾ ਤਜਰਬਾ ਨਾ ਉਹਨੇ ਸਾਡਾ ਫਾਇਦਾ ਵੀ ਕੀਤਾ, ਨੁਕਸਾਨ ਵੀ ਕੀਤਾ। ਨੁਕਸਾਨ ਉਹਦਾ ਫਾਇਦਾ ਸਾਨੂੰ ਇਹ ਹੋਏਗਾ ਕਿ 15 'ਚ ਜਿਵੇਂ ਹਾਈਜੈਕ ਹੋ ਗਿਆ ਸੀ ਨਾ ਜਿਹੜਾ ਸਰਬੱਤ ਖਾਲਸਾ, ਇਸ ਵਾਰ ਉਹ ਹਾਈਜੈਕ ਨਹੀਂ ਹੋਏਗਾ, ਕਿਉਂਕਿ 15 ਦੇ ਸਰਬੱਤ ਖਾਲਸੇ ਦੇ ਜਿਹੜੇ ਕਰਤਾ ਧਰਤਾ ਸੀ ਨਾ, ਉਹ ਡਾਇਰੈਕਸ਼ਨ ਹੀ ਫਿਰ sukhbirbadal ਤੋਂ ਲੈ ਕੇ ਉਹਨਾਂ ਨੇ ਉੱਧਰ ਉਹਦਾ ਭੋਗ ਪਾਤਾ। ਹਾਂਜੀ, ਸੋ ਹੁਣ ਵਾਲਾ ਜਿਹੜਾ ਸਰਬੱਤ ਖਾਲਸਾ ਨਾ ਉਹਦੇ ਸਾਹਮਣੇ ਉਹ 15 ਵਾਲਾ ਸਰਬੱਤ ਖਾਲਸੇ ਦੀ ਨਜ਼ੀਰ ਵੀ ਪਈ। ਇਸ ਲਈ ਜਿਹੜਾ ਹੁਣ ਸਰਬੱਤ ਖਾਲਸਾ ਹੋਏਗਾ, ਇਹ ਮੈਂ ਸਮਝਦਾ ਵੀ ਬੜੇ ਸਾਲਾਂ ਬਾਅਦ, ਜਾਂ 1986 ਵਿੱਚ ਹੋਇਆ ਸੀ ਜਦੋਂ ਸਾਰੇ ਤਖਤਾਂ ਦੇ ਜਥੇਦਾਰ ਨਿਯੁਕਤ ਕੀਤੇ ਗਏ ਸੀ ਔਰ ਉਦੋਂ ਫੈਸਲੇ ਪੰਥਕ ਸੀ ਸਾਰੇ, ਜਾਂ ਉਸ 1986 ਤੋਂ ਬਾਅਦ ਇਹ ਹੁਣ ਫੇਰ ਮਤਲਬ 40 ਸਾਲ ਬਾਅਦ ਮੈਂ ਸਮਝਦਾ ਵੀ ਲਗਭਗ ਫੇਰ ਇਹ ਪੰਥ ਸਰਬੱਤ ਖਾਲਸਾ ਹੋਏਗਾ, ਜਿਹਦੇ ਵਿੱਚ ਪੰਥ ਦੀ
ਕਿਸੇ ਪੰਥ ਦੇ ਸਰਮੌਰ ਆਗੂ ਦੇ ਨਾਲ ਕੋਈ ਚਰਚਾ ਛਿੜੀ ਹੈ ਸਰਬੱਤ ਖਾਲਸਾ ਨੂੰ ਲੈ ਕੇ? ਲੱਗਦਾ ਕਿ ਕਦੋਂ ਤੱਕ ਜਾਂ ਕਿਸ ਤਰੀਕੇ ਦੀ ਰੂਪਰੇਖਾ ਕਦੋਂ ਉਲੀਕੀ ਜਾ ਸਕਦੀ ਆ?
ਹੁਣ ਜਦੋਂ ਸਾਹਮਣੇ ਚੁਣੌਤੀਆਂ ਆਉਂਦੀਆਂ ਉਦੋਂ ਹੀ ਤੇ ਸਿਰ ਜੋੜ ਕੇ ਬੈਠਣ ਲਈ ਇੱਕ ਸਮਾਂ ਵੀ ਬਣਦਾ, ਹਾਲਾਤ ਬਣਦੇ ਨੇ। ਹੁਣ ਚੁਣੌਤੀ ਆ ਗਈ ਪੰਥ ਦੇ ਸਾਹਮਣੇ ਸਿੱਧੀ, ਹੁਣ ਬਚ ਕੇ ਨਿਕਲਣ ਵਾਲੀ ਗੱਲ ਨਹੀਂ ਹੈਗੀ ਕਿਸੇ ਦੀ ਵੀ। ਅੱਗੇ ਮੈਂ ਪਿਛਲੀ ਵਾਰੀ ਵੀ ਕਿਹਾ ਸੀਗਾ ਵੀ ਸਾਡਾ ਨੁਕਸਾਨ ਇਸ ਕਰਕੇ ਹੋ ਗਿਆ ਕਿ ਅਸੀਂ ਫੇਸਬੁੱਕ ਤੇ ਪੋਸਟਾਂ ਪਾ ਕੇ ਤੇ ਆਪਣੇ ਆਪ ਨੂੰ ਸਮਝ ਲਿਆ ਵੀ ਸਾਡਾ ਕੰਮ ਹੋ ਗਿਆ। ਇਸ ਤਰ੍ਹਾਂ ਫੇਸਬੁੱਕ ਤੇ ਪੋਸਟਾਂ ਪਾ ਕੇ ਕੰਮ ਨਹੀਂ ਹੁੰਦੇ ਹੁੰਦੇ, ਸਾਨੂੰ ਮੈਦਾਨ ਵਿੱਚ ਉਤਰਨਾ ਪਏਗਾ, ਮੈਦਾਨ ਕੇ ਲੜਨਾ ਪਏਗਾ। ਹੁਣ ਫੇਸਬੁੱਕ ਨਾਲ ਨਹੀਂ ਸਰਨਾ ਕਿਸੇ ਦਾ ਵੀ, ਨਾ ਧੜੇਬੰਦੀ ਦਾ, ਨਾ ਜਥੇਬੰਦੀ ਦਾ, ਨਾ ਕਿਸੇ ਅਕਾਲੀ ਦਲ ਦਾ, ਨਾ ਕਿਸੇ ਫੈਡਰੇਸ਼ਨ ਦਾ। ਉਹ ਸੌਣ ਚਾਹਣ ਵੀ ਅਸੀਂ ਫੇਸਬੁੱਕ ਤੇ ਪੋਸਟ ਪਾਤੀ ਤੇ ਸਾਡਾ ਕੰਮ ਹੋ ਗਿਆ, ਐਵੇਂ ਨਹੀਂ ਹੋਣਾ। ਹੁਣ ਤਾਂ ਸਾਹਮਣੇ ਬੈਠਣਾ ਪੈਣਾ, ਸਿਰ ਜੋੜ ਕੇ ਬੈਠਣਾ ਪੈਣਾ। ਜਿਹੜੇ ਸੁਹਿਰਦ ਨੇ, ਜਿਹੜੇ ਦਾਅਵਾ ਕਰਦੇ ਨੇ ਪੰਥ ਦੇ ਉੱਤੇ ਵੀ ਸਾਡਾ ਦਾਅਵਾ ਹੈ, ਅਸੀਂ ਪੰਥ ਦੇ ਲੀਡਰ ਹਾਂ, ਤੇ ਹੁਣ ਲੀਡ ਕਰਨ ਦਾ ਸਮਾਂ ਆ ਗਿਆ ਵੀ ਤੁਸੀਂ ਪੰਥ ਨੂੰ ਅਗਵਾਈ ਦੇਣੀ ਆ ਤੇ ਕਿਵੇਂ ਦੇਣੀ ਆ। ਤੁਸੀਂ ਆਓ, ਆਪਣੇ ਆਪ ਨੂੰ ਸਾਬਤ ਕਰੋ ਨਾ ਹੁਣ ਲੀਡਰ।
ਹੁਣ ਲੀਡਰਸ਼ਿਪ ਵੀ ਸਾਬਤ ਹੋਣੀ ਹੈ ਵੀ ਸਾਡਾ ਲੀਡਰ ਕੌਣ ਆ, ਉਹ ਸਾਬਤ ਕਿਵੇਂ ਹੋਏਗਾ? ਉਹ ਸਾਬਤ ਚੁਣੌਤੀ ਨੂੰ ਜਦੋਂ ਚੁਣੌਤੀ ਨੂੰ ਸਵੀਕਾਰ ਕਰੇਗਾ, ਉਸਦੇ ਅਕੋਰਡਿੰਗ ਜੇ ਕੋਈ ਗੱਲ ਕਰੇਗਾ, ਫਿਰ ਇਹਦੇ ਵਿੱਚੋਂ ਲੀਡਰਸ਼ਿਪ ਵੀ ਅਮਰਜ ਹੋਣੀ ਹੈ ਇਸ ਸਰਬੱਤ ਖਾਲਸੇ ਨਵੀਂ ਲੀਡਰਸ਼ਿਪ ਨੇ।
ਬਿਲਕੁਲ ਬਿਲਕੁਲ ਬਿਲਕੁਲ। ਬਾਪੂ hardeepsinghdibdiba ਦੇ ਨਾਲ ਖਾਸ ਇਸ਼ੂ ਤੇ ਗੱਲਬਾਤ ਕੀਤੀ ਹੈ, ਤਾਂ ਹੁਣ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ hardeepsinghdibdiba ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਇਸ ਵਕਤ ਸਰਬੱਤ ਖਾਲਸਾ ਬੁਲਾਏ ਜਾਣ ਤੋਂ ਬਾਅਦ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਇਤਿਹਾਸਕ ਫੈਸਲੇ ਲੈਣ ਦੀ ਜ਼ਰੂਰਤ ਹੈ। ਭਵਿੱਖ ਦੇ ਵਿੱਚ ਵੀ ਦੇਖਣਾ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਇਹਨਾਂ ਤਮਾਮ ਸਾਰੇ ਮਸਲਿਆਂ ਦੇ ਨਾਲ ਜੂਝਣ ਵਾਸਤੇ ਕੋਈ ਰਣਨੀਤੀ ਅਪਣਾਈ ਜਾਂਦੀ ਹੈ। ਅੱਗੇ ਵੀ ਵੱਖ-ਵੱਖ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ।